ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਅਜੇਪਾਲ ਸਿੰਘ ਸੰਧੂ, ਕੋਟਕਪੂਰੇ ਤੋਂ, ਮੈਂਬਰ Punjab ਪ੍ਰਦੇਸ਼ ਕਾਂਗਰਸ ਕਮੇਟੀ।
ਸਰ, ਜੋ ਪਹਿਲਗਾਮ ਵਿੱਚ ਜੋ ਹਮਲਾ ਹੋਇਆ ਹਿੰਦੂਆਂ ਤੇ, ਉਸ ਬਾਰੇ ਤੁਸੀਂ ਕੀ ਕਹਿਣਾ ਵੀ ਕਿਵੇਂ ਦੇਖਦੇ ਹੋ ਉਸ ਹਮਲੇ ਨੂੰ?
ਇਹ ਹਮਲਾ ਇੱਕ ਦਹਿਸ਼ਤਗਰਦੀ ਦਾ ਹਮਲਾ, ਦੇਸ਼ ਦੀ ਸ਼ਾਂਤਮਈ ਮਾਹੌਲ ਨੂੰ ਤੋੜਨ ਦਾ ਹਮਲਾ, ਬਾਹਰੀ ਤਾਕਤਾਂ ਦਾ, ਗੁਆਂਢੀ ਮੁਲਕ ਦਾ, ਜੋ ਦਹਿਸ਼ਤਗਰਦ ਦੇ ਵਿੱਚ ਪਹਿਲਾਂ ਵੀ ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਥਾਂ ਤੇ ਅਲੱਗ-ਅਲੱਗ ਸੂਬਿਆਂ ਦੇ ਸੂਬਿਆਂ ਦੇ ਵਿੱਚ ਲੋਕਾਂ ਦੇ ਅਨਰੈਸਟ ਨੂੰ ਪੈਦਾ ਕਰਨ ਵਾਸਤੇ, ਸਰਕਾਰ ਨੂੰ ਖੇਰੋਂ ਖੇਰੂ ਕਰਨ ਵਾਸਤੇ ਉਹ ਅੱਗੇ ਹਮਲੇ ਕਰਾਉਂਦਾ ਰਿਹਾ। ਉਹਦੇ ਉਸੇ ਲੜੀ ਦੇ ਵਿੱਚ ਇਹ ਇੱਕ ਹਮਲਾ।
ਵੀ ਜਿਵੇਂ ਇਸ ਹਮਲੇ ਤੋਂ ਬਾਅਦ ਜਿਹੜਾ ਹੈਗਾ ਦੋਨਾਂ ਦੇ ਰਿਸ਼ਤਿਆਂ ਦੇ ਜੋ ਅਹ, ਹੈਗੇ ਨੇ ਉਹ ਸਾਫ਼ ਨਜ਼ਰ ਆ ਰਹੇ ਨੇ, ਮਤਲਬ ਦਿਖ ਰਿਹਾ ਵੀ ਕਾਫੀ ਜੋ ਅਹ, ਕੜਵਾਹਟ ਵੀ ਨਜ਼ਰ ਆ ਰਹੀ ਹੈ ਇਹਨਾਂ ਰਿਸ਼ਤਿਆਂ ਵਿੱਚ, ਕਾਫੀ ਬੋਲਬਾਲਾ ਦੋਨਾਂ ਮੁਲਕਾਂ ਵਿੱਚ, ਇੰਡੀਆ ਤੇ ਪਾਕਿਸਤਾਨ ਦੇ। ਕੀ ਲੱਗਦਾ ਵੀ ਇਸ ਦਾ ਅਸਰ ਜੋ ਹੈ ਜਾਤੀਵਾਦ ਤੇ ਪਵੇਗਾ?
ਵੇਖੋ, ਹਿੰਦੁਸਤਾਨ ਦੇ ਲੋਕ, ਖਾਸ ਤੌਰ ਤੇ ਮੈਂ Punjab ਦੇ ਲੋਕਾਂ ਦੀ ਗੱਲ ਕਰੂੰਗਾ ਕਿਉਂਕਿ ਜ਼ਿਆਦਾ ਅਸੀਂ Punjab 'ਚ ਰਹਿੰਦੇ ਹਾਂ। Punjab ਦੇ ਲੋਕ ਹਿੰਦੁਸਤਾਨ ਦੇ ਬਹੁਤ ਵਧੀਆ ਲੋਕ ਆ। Punjab ਦੇ ਵਿੱਚ ਕੋਈ ਜਾਤੀਵਾਦ ਦਾ, ਕੋਈ ਧਰਮ ਦਾ ਬਹੁਤ ਮਾੜੇ ਸਮੇਂ ਰਹੇ ਆ, ਉਦੋਂ ਲੋਕਾਂ ਦੇ ਵਿੱਚ ਕਦੇ ਫਰਕ ਨਹੀਂ ਪਿਆ, ਨਾ ਹੀ ਅੱਗੇ ਫਰਕ ਪੈਣਾ। ਤੇ ਮੈਂ ਦੇਸ਼ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਸਾਨੂੰ ਸਰਕਾਰ ਦੀਆਂ ਕਮੀਆਂ ਨੂੰ ਉਜਾਗਰ ਕਰਨਾ ਚਾਹੀਦਾ। ਜਿਹੜੀ ਸਰਕਾਰ ਵੱਖ-ਵੱਖ ਸਮੇਂ ਤੇ ਕਸ਼ਮੀਰ ਨੂੰ ਤੋੜਿਆ, ਇਹਨਾਂ ਨੇ ਤਿੰਨ ਹਿੱਸੇ ਕੀਤੇ, ਇੱਕ ਸੰਪੂਰਨ ਸਰਕਾਰ ਨੂੰ ਤੋੜ ਕੇ ਉੱਥੇ ਯੂਟੀਜ਼ ਬਣਾਈਆਂ, ਸੈਂਟਰ ਨੇ ਆਪਦੇ ਹੱਥ 'ਚ ਗ੍ਰਹਿ ਵਿਭਾਗ ਉੱਥੋਂ ਦਾ ਲਿਆ, ਪਰ ਅੱਜ ਕੀ ਹਾਲਾਤ ਆ? ਧਾਰਾ ਤਿੰਨ ਸੌ ਸੱਤਰ ਤੋੜੀ ਗਈ, ਨੋਟਬੰਦੀ ਲਾਗੂ ਕੀਤੀ ਗਈ ਤੇ ਉਸ ਸਮੇਂ ਇਹ ਕਿਹਾ ਗਿਆ ਕਿ ਅੱਤਵਾਦ ਨੂੰ ਜੜ੍ਹੋਂ ਖਤਮ ਕਰ ਦਿਆਂਗੇ। ਅੱਜ ਅੱਤਵਾਦ ਨੇ ਕੀ ਸਾਡੇ ਲੋਕਾਂ ਦੇ ਵਿੱਚ ਸਤਾਈ ਲੋਕਾਂ ਦੀਆਂ ਉਹਨਾਂ ਦੀਆਂ ਖੁਸ਼ੀ ਦੇ ਪਲ, ਜੋ ਸਮੇਂ ਦੇ ਵਿੱਚੋਂ ਆਪਣਾ ਸਮਾਂ ਕੱਢ ਕੇ ਲੋਕ ਖੁਸ਼ੀ ਦਾ ਆਨੰਦ ਲੈਣ ਲਈ, ਕੁਦਰਤ ਦਾ ਆਨੰਦ ਲੈਣ ਲਈ ਕਸ਼ਮੀਰ, ਜਿਹਨੂੰ ਸਵਰਗ ਕਿਹਾ ਜਾਂਦਾ ਹਿੰਦੁਸਤਾਨ ਦੀ ਧਰਤੀ ਤੇ, ਗਏ ਸੀ ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ, ਬਹੁਤ ਹੀ ਨਿੰਦਣਯੋਗ ਆ। ਤੇ ਮੈਂ ਸਾਡੀ ਕਾਂਗਰਸ ਪਾਰਟੀ ਇਸ ਗੱਲ ਦੇ ਵਿੱਚ ਭਾਰਤ ਸਰਕਾਰ ਦੇ ਨਾਲ ਖੜੀ ਆ, ਪਰ ਅਸੀਂ ਸਰਕਾਰ ਵੱਲੋਂ ਕੋਈ ਨਾ ਕਿ ਸਿਰਫ ਗੱਲਾਂ ਕਰਨ ਦੀ ਥਾਂ ਤੇ ਠੋਸ ਨੀਤੀ ਬਣਾਉਣੀ ਚਾਹੀਦੀ ਹੈ। ਪਹਿਲੇ ਨੰਬਰ ਤੇ ਜੋ ਬਾਹਰਲੀਆਂ ਏਜੰਸੀਆਂ ਦਾ, ਇਹਨਾਂ ਖਾੜਕੂਆਂ ਦਾ, ਇਹਨਾਂ ਅੱਤਵਾਦੀਆਂ ਦਾ ਜੋ ਇੱਕ ਸੋਚ ਆ ਕਿ ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਧਰਮ ਦੇ ਲੋਕ ਰਹਿੰਦੇ ਆ, ਉਹਨਾਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪਸ 'ਚ ਲੜਾਇਆ ਜਾਵੇ। ਮੇਰੀ ਸਰਕਾਰ ਨੂੰ ਅਪੀਲ ਆ ਕਿ ਸਾਰਿਆਂ ਨਾਲੋਂ ਪਹਿਲਾਂ ਅਸੀਂ ਆਪਣਾ ਘਰ ਠੀਕ ਕਰੀਏ। ਸਾਡੇ ਘਰ ਦੇ ਵਿੱਚ ਅਸੀਂ ਸਾਰੇ ਇੱਕ ਮੁੱਠ ਹੋ ਕੇ, ਮੁੱਠੀ ਬਣ ਕੇ ਅਸੀਂ ਜੇ ਲੜਾਂਗੇ ਤਾਂ ਵਿਰੋਧੀ ਦੇ ਮੂੰਹ ਤੇ ਘਸੁੰਨ ਮਾਰ ਸਕਦੇ ਹਾਂ, ਨਹੀਂ ਤਾਂ ਅਸੀਂ ਸਾਡੀਆਂ ਉਂਗਲਾਂ ਇੱਕ ਦੂਸਰੇ ਨਾਲ ਲੜਦੀਆਂ ਨਾ ਰਹਿਣ। ਇਹ ਮੇਰੀ ਲੋਕਾਂ ਨੂੰ ਤੇ ਭਾਰਤ ਸਰਕਾਰ ਨੂੰ ਅਪੀਲ ਆ।
ਸਰ, ਕੀ ਨਾਮ ਹੈ ਜੀ ਆਪਣਾ?
ਮੈਨੂੰ ਭਾਰਤ ਭੂਸ਼ਣ ਕਹਿੰਦੇ ਆ ਜੀ।
ਤੇ ਜੋ ਪਹਿਲਗਾਮ ਵਿਖੇ ਜੋ ਹਿੰਦੂਆਂ ਤੇ ਅਟੈਕ ਹੋਇਆ, ਉਸ ਅਟੈਕ ਨੂੰ, ਜੋ ਅੱਤਵਾਦੀ ਹਮਲਾ ਹੋਇਆ, ਹਮਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਜਨਾਬ, ਉਹਨਾਂ ਸ਼ਰਾਰਤੀ ਅਨਸਰਾਂ ਨੇ ਮਨੁੱਖਤਾ ਤੇ ਅਟੈਕ ਕੀਤਾ। ਕੱਲਾ ਇਹ ਨ- ਉਹਨੂੰ ਇਹ ਹਿੰਦੂਵਾਦ ਨਾਲ ਨਾ ਜੋੜਿਆ ਜਾਵੇ। ਉਹ ਇੱਕ ਮਨੁੱਖ ਦਾ ਘਾਣ ਹੋਇਆ, ਕੱਲੇ ਹਿੰਦੂ ਦਾ ਨਹੀਂ ਹੋਇਆ। ਉਹ ਜਦੋਂ ਜਿਹੜੀ ਗੋ- ਅਹ ਗੋਲੀ ਹੁੰਦੀ ਹੈ, ਜਿਹੜੇ ਸ਼ਰਾਰਤੀ ਅਨਸਰ ਹੁੰਦੇ ਆ ਨਾ, ਉਹਨਾਂ ਨੇ ਕਦੇ ਨਹੀਂ ਵੇਖਣਾ ਵੀ ਫਲਾ ਅੱਗੋਂ ਸਿੱਖ ਖੜਾ ਹੈ, ਮੁਸਲਮਾਨ ਖੜਾ ਹੈ ਜਾਂ ਹਿੰਦੂ ਖੜਾ ਹੈ। ਇਹ ਨਹੀਂ ਗੱਲ ਹੈ ਵੀ ਗੋਲੀ ਜਦੋਂ ਚੱਲਦੀ ਹੈ, ਉਹ ਕਦੇ ਜਾ- ਜਾਤ ਵੇਖ ਕੇ ਨਹੀਂ ਚੱਲਦੀ।
ਵੀ ਜਿਵੇਂ ਹੁਣ ਇਸ ਹਮਲੇ ਤੋਂ ਬਾਅਦ ਜਿਹੜਾ ਹੈਗਾ ਦੋਨਾਂ ਮੁਲਕਾਂ ਦੇ ਰਿਸ਼ਤਿਆਂ ਵਿੱਚ ਜੋ ਕੜਵਾਹਟ ਸਾਫ਼ ਨਜ਼ਰ ਆ ਰਹੀ ਹੈ, ਦੋਨੋਂ ਕਾਫੀ ਬੁਖਲਾਏ ਹੋਏ ਨੇ, ਇੰਡੀਆ ਤੇ ਪਾਕਿਸਤਾਨ, ਵੀ ਕੀ ਲੱਗਦਾ ਵੀ ਇਸ ਦਾ ਜੋ ਅਸਰ ਹੈ ਜਾਤੀਵਾਦ ਤੇ ਪਵੇਗਾ?
ਪਹਿਲੀ ਗੱਲ ਤਾਂ ਇੰਡੀਆ ਕੋਈ ਬੁਖਲਾਹਟ ਦੇ ਵਿੱਚ ਨਹੀਂ ਆਇਆ। ਇੰਡੀਆ ਬਹੁਤ ਇੱਕ ਸਹਿਜ ਸ- ਮਤੇ ਨਾਲ ਚੱਲਣ ਵਾਲਾ ਮੁਲਕ ਹੈਗਾ। ਤੇ ਦੂਸਰੀ ਗੱਲ ਹੈਗੀ ਹੈ, ਕੋਈ ਜਾਤੀਵਾਦ ਇੰਡੀਆ ਦੇ ਵਿੱਚ ਤਾਂ ਕੋਈ ਇਸ ਤਰ੍ਹਾਂ ਦਾ ਹੈ ਨਹੀਂਗਾ। ਦੇਖੋ, ਇੱਥੇ ਹਿੰਦੂ ਵੀ ਹੈ, ਮੁਸਲਮਾਨ ਵੀ ਹੈ, ਸਿੱਖ ਵੀ ਹੈ, ਈਸਾਈ ਵੀ ਹੈ, ਬੋਧੀ ਵੀ ਹੈ ਤੇ ਜੈਨੀ ਵੀ ਹੈ। ਹਿੰਦੁਸਤਾਨ ਇੱਕ ਫੁੱਲਾਂ ਦਾ ਗੁਲਦਸਤਾ ਹੈ। ਇੱਥੇ ਹਰ ਤ- ਵੱਖਰੀ ਵੱਖਰੀ ਤਰ੍ਹਾਂ ਦੀਆਂ ਜਿਹੜੀਆਂ ਅਹ, ਜਾ- ਜਾਤੀਆਂ, ਧਰਮ ਹੈ ਤੇ ਅਹ, ਅਹ, ਸੱਭਿਆਚਾਰ ਹੈ, ਇਹ ਅਹ, ਇਸ ਇਹਨੂੰ ਗੁਲਦਸਤੇ ਨੂੰ ਇਕੱਠਾ ਕਰਕੇ ਹਿੰਦੁਸਤਾਨ ਬਣਿਆ। ਬਾਕੀ ਸਾਡੇ ਗੁਆਂਢੀ ਮੁਲਕ ਨਾਲ ਸਾਡੇ ਪੁਰਾਣੇ ਸੰਬੰਧ ਜਿਹੜੇ ਹੈਗੇ ਹੈ, ਕੜਵਾਹਟ ਆਂਦੀ ਰਹੀ ਹੈ, ਬਾਅਦ ਚ ਕਦੇ ਠੀਕ ਵੀ ਹੁੰਦੇ ਰਹੇ ਹੈ। ਇਹ ਹੁਣ ਠੀਕ ਹੈ, ਉਹਨਾਂ ਨੇ ਸਾਡੇ ਤੇ ਅਹ, ਨ- ਮਤਲਬ ਅਹ, ਪਿੱਠ ਤੇ ਵਾਰ ਕੀਤਾ, ਸਾਨੂੰ ਗੁੱਸਾ ਹੋਣਾ ਸੁਭਾਵਿਕ ਹੈ। ਸਮੇਂ ਅਨੁਸਾਰ ਇਹ ਹਾਲਾਤ ਸੁਧਰ ਜਾਣਗੇ। ਅਖੀਰ ਉਹ ਸਾਡੇ ਵਿੱਚੋਂ ਹੀ ਨਿਕਲਿਆ ਆਇਆ ਹੈਗਾ, ਮਤਲਬ ਸਾਡੇ ਹੀ ਭੈਣ ਭਰਾ ਹੈ ਉਹ- ਉਸ ਮੁਲਕ ਦੇ ਵਿੱਚ, ਤੇ ਸਮੇਂ ਅਨੁਸਾਰ ਠੀਕ ਹੋ ਜਾਊਗਾ। ਲੜਾਈ ਨਹੀਂ ਲੱਗਣੀ ਚਾਹੀਦੀ। ਲੜਾਈ ਦਾ ਜਿਹੜਾ ਹੈ ਨਾ ਨੁਕਸਾਨ ਹੈ। ਦੇਖੋ, ਕਈ ਘਰਾਂ ਦੇ ਚਿਰਾਗ ਬੁਝ ਜਾਂਦੇ ਹੈ ਤੇ ਲੜਾਈ ਤੋਂ ਬਾਅਦ ਜਿਹੜੇ ਹਾਲਾਤ ਹੁੰਦੇ ਹੈ, ਉਹ ਉਹਦੇ ਨਾਲੋਂ ਵੀ ਭਿਆਨਕ ਹੁੰਦੇ ਹੈ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਬੇਟਾ ਨਰੂਲਾ, ਐਜ਼ ਏ ਪ੍ਰਚਾਰ ਸਕੱਤਰ ਆਮ ਪਾਰਟੀ।
ਜਿਵੇਂ ਪਹਿਲਗਾਮ ਵਿੱਚ ਜੋ ਹਿੰਦੂਆਂ ਤੇ ਅਟੈਕ ਹੋਇਆ, ਉੱਥੇ ਹਿੰਦੂ ਮਰੇ ਨੇ, ਵੀ ਉਸ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਕੀ ਮਤਲਬ ਕਹਿਣਾ ਚਾਹੁੰਦੇ ਤੁਸੀਂ ਉੱਥੇ?
ਬਹੁਤ ਨਿੰਦਣਯੋਗ ਜਿਹੜੀ ਘਟਨਾ ਹੈਗੀ ਹੈ ਜੀ। ਅਸੀਂ ਕਿਸੇ ਦੇ ਚੁੰਡੀ ਵੱਢਦੇ ਨੇ, ਸਾਨੂੰ ਤਾਂ ਤਕਲੀਫ ਹੁੰਦੀ ਹੈ। ਉਹਨਾਂ ਨੇ ਛਾਂਟ ਛਾਂਟ ਕੇ ਮਤਲਬ ਅੱਤਵਾਦੀਆਂ ਨੇ, ਪੱਖਵਾਦੀਆਂ ਨੇ, ਇਹ ਜਿਹੜਾ ਮਤਲਬ ਕੰਮ ਮਤਲਬ ਕਰਨ ਵਾਲੇ ਤੇ ਕੰਮ ਕਰਵਾਉਣ ਵਾਲਿਆਂ ਨੇ ਛਾਂਟ ਛਾਂਟ ਕੇ ਹਿੰਦੂਆਂ ਦਾ ਉਹਨਾਂ ਨੇ ਮਤਲਬ ਕਤਲ ਕੀਤਾ ਹੈਗਾ। ਬੜੀ ਬੇਰਹਿਮੀ ਨਾਲ ਕਤਲ ਕੀਤਾ ਹੈਗਾ। ਕੋਈ ਬੰਦਾ ਮਤਲਬ ਜਿਵੇਂ ਕਹਿੰਦੇ ਨੌ ਪਿੱਛੇ ਜੇ ਕੋਈ ਨਵਾਂ ਵਿਆਹ ਜੋੜਾ ਸੀਗਾ, ਦੋ ਚਾਰ ਦਿਨ ਹਫ਼ਤੇ ਹਫ਼ਤਾ ਹੋਇਆ ਸੀ ਵਿਆਹ ਨੂੰ, ਤੇ ਜਿਵੇਂ ਕਹਿੰਦੇ ਪਹਿਲਾਂ ਇੱਕ ਦਿਨ ਮਤਲਬ ਘੁੰਮ ਰਹੇ ਸੀ, ਮਤਲਬ ਆਪਣੇ ਆਨੰਦ ਲੈ ਰਹੇ ਸੀਗੇ ਉਹਨਾਂ ਦੀਆਂ ਮਤਲਬ ਵਾਦੀਆਂ ਦਾ, ਤੇ ਅਗਲੇ ਦਿਨ ਪਤਾ ਨਹੀਂ ਸੀ ਮਤਲਬ ਮੌਤ ਖੜੀ ਹੈ। ਮਤਲਬ ਬੇਰਹਿਮੀ ਨਾਲ ਉਹਦਾ ਕਤਲ ਕੀਤਾ ਗਿਆ ਹੈਗਾ। ਇਸ ਗੱਲ ਦਾ ਸਨਾਟਾ ਸਾਰੇ ਹਿੰਦੁਸਤਾਨ ਦੇ ਵਿੱਚ ਮਤਲਬ ਛਾਇਆ ਹੈਗਾ। ਇਹ ਜਿਹੜੀ ਮਤਲਬ ਅੱਤਵਾਦੀ ਨੇ, ਇਹਨਾਂ ਦੀ ਕੋਈ ਜਾਤ ਨਹੀਂ ਹੁੰਦੀ, ਇਹ ਵੱਖਵਾਦੀਆਂ ਦੀ ਕੋਈ ਜਾਤ ਨਹੀਂ ਹੁੰਦੀ। ਇਹ ਜਿਹੜੇ ਕੰਮ ਕਰਦੇ ਨੇ, ਜਿਹੜੇ ਕਰਵਾਉਂਦੇ ਨੇ, ਇਹ ਜਿਹੜੇ ਕੰਮ ਕਰਵਾਉਂਦੇ ਆ, ਉਹਨਾਂ ਦੇ ਮਤਲਬ ਦਿਮਾਗ ਦੇ ਵਿੱਚ, ਦਿਲ ਦੇ ਵਿੱਚ ਕੋਈ ਮਤਲਬ ਰਹਿਮ ਨਹੀਂ ਹੁੰਦਾ, ਉਹਨਾਂ ਦਾ ਦਿਲ ਨਹੀਂ ਹੁੰਦਾ। ਇਸ ਕਰਕੇ ਮੈਂ ਮਤਲਬ ਸਰਕਾਰਾਂ ਨੂੰ ਮਤਲਬ ਪੁਰਜ਼ੋਰ ਅਪੀਲ ਕਰਦਾ ਵੀ ਇੱਥੇ ਸਾਡੀ ਕੋਈ ਆਪੋਜੀਸ਼ਨ ਪਾਰਟੀਆਂ ਨਹੀਂ ਹੈ, ਸਾਡੀਆਂ ਵੱਖ ਵੱਖ ਪਾਰਟੀਆਂ ਨਹੀਂ ਹੈ। ਅਸੀਂ ਮਤਲਬ ਹਿੰਦੁਸਤਾਨ ਦਾ ਇੱਕ ਪਲੇਟਫਾਰਮ ਹੈ, ਇੱਕ ਪਲੇਟਫਾਰਮ ਤੇ ਖੜਾ ਹੋ ਕੇ ਅਸੀਂ ਉਹਨਾਂ ਦਾ ਸਾਥ ਦੇਣਾ, ਮਤਲਬ ਸਰਕਾਰ ਦਾ ਸਰਕਾਰ ਦਾ ਸਾਥ ਦੇ ਕੇ ਮਤਲਬ ਬੇਨਤੀ ਕਰਨੀ, ਪੁਰਜ਼ੋਰ ਅਪੀਲ ਕਰਨੀ ਹੈ ਵੀ ਇਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਮਤਲਬ ਕੰਮ ਕੀਤਾ ਹੈਗਾ ਅੱਤਵਾਦੀਆਂ ਨੇ, ਇਹ ਮਤਲਬ ਜਿਵੇਂ ਕਹਿੰਦੇ ਰਹਿਮ ਦੇ ਮਤਲਬ ਕਾਬਲ ਨਹੀਂ ਹੈ। ਸਖਤ ਤੋਂ ਸਖਤ ਸਜ਼ਾਵਾਂ ਜਿਹੜੀਆਂ ਕਿ ਮਤਲਬ ਇਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਪਤਾ ਲੱਗੇ, ਅਗਰ ਅਸੀਂ ਇਹੋ ਜਿਹਾ ਕੰਮ ਕਰਾਂਗੇ ਤੇ ਸਾਡਾ ਸਾਡਾ ਜਿਹੜਾ ਸਾਡੇ ਨਾਲ ਜਿਹੜਾ ਵਰਤਾਓ ਜਿਹੜਾ ਮਤਲਬ ਕਿੱਦਾਂ ਦਾ ਹੋਊਗਾ। ਇਸ ਕਰਕੇ ਮਤਲਬ ਸੋਚ ਸੋਚ ਵਿਚਾਰ ਕਰਕੇ ਮਤਲਬ ਅਗਲਾ ਸਟੈਪ ਜਿਹੜਾ ਚੱਕਣ ਜੋਗੇ ਮਤਲਬ ਚੱਕਣ ਜੋਗੇ ਰਹਿਣ ਰਹਿ ਨਹੀਂ ਨਾ। ਸਾਡੀ ਮਤਲਬ ਪੁਰਜ਼ੋਰ ਅਪੀਲ ਹੈ, ਸਰਕਾਰ ਸਰਕਾਰ ਦੇ ਨਾਲ ਹੈ। ਸਰਕਾਰਾਂ ਨੂੰ ਮਤਲਬ ਜਿਵੇਂ ਕਹਿੰਦੇ ਖੁੱਲ੍ਹ ਕੇ ਜਿਵੇਂ ਕਹਿੰਦੇ ਇਹਨਾਂ ਦਾ ਬਿਲਕੁਲ ਜਿਹੜਾ ਮਤਲਬ ਅੱਤਵਾਦੀਆਂ ਦਾ, ਵੱਖਵਾਦੀਆਂ ਦਾ ਖਾਤਮਾ ਕਰਨਾ ਚਾਹੀਦਾ ਜੀ।
ਜਿਵੇਂ ਇਹ ਹਮਲਾ ਹੋਇਆ ਪਹਿਲਗਾਮ ਤੇ ਜੋ ਹਿੰਦੂਆਂ ਤੇ, ਤੇ ਇਸ ਤੋਂ ਬਾਅਦ ਜੋ ਸਰਕਾਰਾਂ ਦੇ ਰਿਸ਼ਤੇ ਤਾਂ ਜੋ ਨਜ਼ਰ ਆ ਹੀ ਰਹੇ ਨੇ ਵੀ ਦੋਨਾਂ ਮੁਲਕਾਂ ਦੇ, ਇੰਡੀਆ ਤੇ ਪਾਕਿਸਤਾਨ ਦੇ ਰਿਸ਼ਤੇ ਕਾਫੀ ਬੁ- ਬੁਖਲਾਹਟ ਨਜ਼ਰ ਆ ਰਹੀ ਹੈ ਦੋਨੋਂ ਪਾਸੇ, ਜੋ ਮਤਲਬ ਆਪਸੀ ਬੋਲਬਾਲਾ ਵੀ ਜਾਰੀ ਹੈ, ਤੇ ਕੀ ਲੱਗਦਾ ਵੀ ਇਸ ਦਾ ਅਸਰ ਜੋ ਜਾਤੀਵਾਦ ਤੇ ਪਵੇਗਾ?
ਇਹ ਜਾਤੀਵਾਦ ਤੇ ਮਤਲਬ ਪੈ ਗਿਆ ਜੀ। ਰਿਸ਼ਤਿਆਂ ਦੇ ਵਿੱਚ ਤਾਂ ਦਰਾੜ ਹੈਗੀ ਹੈ, ਰਿਸ਼ਤਿਆਂ ਦੇ ਵਿੱਚ ਤਾਂ ਟੁੱਟ ਹੈਗੀ ਹੈ। ਪਿੱਛੇ ਇਹਨਾਂ ਦੇ ਕਿਸੇ ਕੋਈ ਮਤਲਬ ਨੇਤਾ ਵਗੈਰਾ ਦਾ ਕੋਈ ਮਤਲਬ ਸਟੇਟਮੈਂਟ ਦੇ ਰਿਹਾ ਸੀ, ਬਿਆਨ ਦੇ ਰਿਹਾ ਸੀਗਾ, ਉਹ ਕਹਿੰਦਾ ਵੀ ਸਾਡੀ ਕੁਰਾਨ ਦੇ ਵਿੱਚ ਮਤਲਬ ਹਿੰਦੂ ਨੂੰ ਕਾਫਰ ਕਿਹਾ ਗਿਆ ਹੈ। ਜਿੱਥੇ ਤੁਹਾਨੂੰ ਮਤਲਬ ਕਾਫਰ ਹਿੰਦੂ ਮਿਲਦਾ ਉਹਦਾ ਕਤਲ ਕਰ ਦੋ। ਇਹ ਜਿਹੜੇ ਏਡੇ ਅਲਫਾਜ਼ ਨਾ ਤਾਂ ਕਦੇ ਕਿਤਾਬਾਂ ਦੇ ਵਿੱਚ ਲਿਖੇ ਜਾਂਦੇ ਆ। ਮੈਂ ਇਸ ਗੱਲ ਦੀ ਨਿਖੇਧੀ ਕਰਦਾ ਹੈਗਾ। ਮੇਰੀ ਬੇਨਤੀ ਹੈ ਵੀ ਇਹੋ ਜਿਹੇ ਮਤਲਬ ਬਿਆਨਾਂ ਤੇ ਰੋਕ ਲਾਈ ਜਾਵੇ ਤੇ ਇਹੋ ਜਿਹੀ ਸਟੇਟਮੈਂਟਾਂ ਦਾ ਬਿਲਕੁਲ ਵੀ ਮਤਲਬ ਜਿਵੇਂ ਕਹਿੰਦੇ ਉਹਨਾਂ ਦਾ ਪ੍ਰਸਾਰਨ ਨਾ ਕੀਤਾ ਜਾਵੇ।
ਠੀਕ।